ਕਰ ਦੇਣਾ ਨਹੀਂ ਟੈਂਡਾ ਪਾਉਦੇ ਅੱਜ ਤੁਸੀਂ ਜਿੱਤੇ ਸਾਰੇ ਇਹਨੇ ਇੱਕ ਰਾਸ਼ਨ ਕਾਰਡ ਨੂੰ ਲੈ ਕੇ ਇਕੱਠੇ ਹੋ ਕਿ ਤੁਹਾਨੂੰ ਜਿਹੜੇ ਦਾਣੇ ਮਿਲਦੇ ਆ ਹਾਂਜੀ ਦਿੱਤੇ ਨਹੀਂ ਜਾਂਦੇ ਕੀ ਪ੍ਰੋਬਲਮ ਆਉਂਦਾ ਮੇਰੇ ਬੇਟਾ ਜਿੱਦਾਂ ਮੇਰਾ ਪਰ ਡਾਉ ਦੇ ਦਾਣੇ ਨਹੀਂ ਆ ਰਹੇ ਹੈਗੇ ਹਾਂਜੀ ਪਹਿਲਾਂ ਮਿਲਦੇ ਸੀ ਸਾਨੂੰ ਜਿੱਦਾਂ ਉਹਦੇ ਦਾਣੇ ਉਹਨਾਂ ਨੇ ਨਹੀਂ ਦਿੱਤੇ ਸਾਨੂੰ ਜਿੱਦਾਂ ਉਹ ਕਹਿੰਦੇ ਪਿੱਛੇ ਤੋਂ ਤੁਹਾਡੇ ਬੰਦ ਹੋ ਗਏ ਦਾਣੇ ਕਦੋਂ ਦੀ ਡੱਟ ਜਾਣੇ ਕੱਟੇ ਜੀ ਇਹ ਇਸ ਵਾਰੀ ਜਿੱਦਾਂ ਕੱਟੇ ਆ ਠੀਕ ਹੈ ਜੀ ਤੁਸੀਂ ਉਹਨਾਂ ਨਾਲ ਗੱਲ ਕੀਤੀ ਕਿ ਕਿਉਂ ਕੱਟੇ ਉਹ ਕਹਿੰਦੇ ਪਿੱਛੇ ਤੋਂ ਹੀ ਕੱਟ ਹੋ ਗਏ ਤੁਹਾਡੇ ਦਾਣੇ ਕਰਦੇ ਕੀ ਹਾਲਾਤੇ ਕਿਸ ਤਰ੍ਹਾਂ ਗੁਜ਼ਾਰਾ ਚੱਲਦਾ ਜੀ ਅਹ ਘਰ ਦੇ ਹਾਲਾਤ ਜਿੱਦਾਂ ਮੈਂ ਤਾਂ ਵਿਧਵਾ ਆਂ ਜਿੱਦਾਂ ਹਾਂਜੀ ਘਰ ਦੇ ਹਾਲਾਤ ਮੇਰੇ ਮੈਂ ਤਾਂ ਕੱਪੜੇ ਸੀ ਕੇ ਆਪਣਾ ਗੁਜ਼ਾਰਾ ਕਰਦੀ ਆਂ ਹਾਂਜੀ ਇੱਕ ਪਾਸੇ ਸਰਕਾਰ ਕਹਿੰਦੀ ਜੀ ਸਭ ਨੂੰ ਦਾਣੇ ਮਿਲੂਗੇ ਘਰੋਂ ਘਰ ਜਿਹਦੇ ਪਾਸੇ ਇਹੋ ਜਿਹੇ ਲੋਕ ਐ ਦਾਣੇ ਤਾਂ ਦਿਖਾਈ ਜਾਂਦੇ ਐ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਮੈਂ ਸਰਕਾਰਾਂ ਨੂੰ ਤਾਂ ਕੀ ਹੁਣ ਜਿਹੜੇ ਖਾਂਦੇ ਐ ਮੈਂ ਉਹਨਾਂ ਨੂੰ ਕਹੂੰਗੀ ਘਟਿਆ ਲੋਕ ਆਓ ਹਾਂਜੀ ਦੇਖੀ ਤੁਹਾਡੇ ਕਿਹਾ ਸੀ ਬਾਕੀਆਂ ਦਾ ਕਹਿਣਾ ਹੈ ਕਿ ਜਿਹੜੀ ਕਾਂਜ ਮਿਲਦੀ ਹੈ ਇਸ ਪਰਚੀ ਦੇ ਉੱਤੇ ਦਾ ਪੂਰੇ ਮੈਂਬਰਾਂ ਦਾ ਨਾਮ ਦਿੱਤਾ ਜਾਂਦਾ ਹੈ ਹਾਂਜੀ ਜਿਹੜੇ ਤੁਹਾਨੂੰ dane ਆ ਉਹਦੇ ਤੋਂ ਕੱਟ ਲਏ ਜਾਂਦੇ ਆ ਮੈਂਬਰ ਉਹ ਆਪਣੀ ਪਾਰਟੀ ਦਿੰਦੇ ਆ ਉਹ ਆਪਣੀ ਪਰਚੀ ਦਿੰਦੇ ਆ ਕੱਟ ਕੇ ਸਾਨੂੰ ਉਹ ਸਾਨੂੰ ਦੂਜੀ ਪਰਚੀ ਨਹੀਂ ਕਿ ਕੋਟੜਾ ਪਰਚੀ ਨਹੀਂ ਦਿੰਦੇ ਉਹ ਸਾਡੀ ਪਰਚੀ ਦੂਜਾ ਕਰਦੇ ਆ ਇਹ ਦੋਵੇਂ ਸੀ। ਤੇ ਕੀ ਉਹ ਰਕਤਿਕ ਨੇ ਇੰਨੇ ਕਿੰਨੇ ਆਉਂਦੇ ਨੇ? ਨਹੀਂ ਉਹ ਪਰਚੀ ਸੰਦਖਾਦੇ ਹੀ ਨਹੀਂ। ਜਿਹੜੀ ਕੰਪਿਊਟਰ ਨਾਲ ਕੱਟਦੇ ਆ ਆਪਣੇ ਹੱਥ ਨਾਲ ਲੇਖ ਕੇ ਪਰਚੀ ਸੰਦਿੰਦੇ ਆ। ਕਿੰਨੇ ਦਾਣੇ ਮਿਲਦੇ ਸਨ? ਐਸਨ ਮੈਨੇ ਇਸ ਵਾਰੀ 10 ਕਿਲੋ ਮਿਲੇ ਆ। ਕਿੰਨੇ ਮੈਂਬਰ ਆ? 3 ਮੈਂਬਰ ਆ। ਮੇਰਾ ਨਾਮ ਰੇਖਾਰਾਣੀ। ਕਿਹੜੇ ਪਿੰਡ ਤੋਂ ਹੋ ਦੀ? ਪਿੰਡ ਟੱਕ ਤੋਂ। ਅਜੇ ਕੀ ਮੌਜੂਦ ਹੈ? ਸਾਡੇ ਜਿੱਦਾਂ ਮੇਰੀ ਮੰਮੀ ਤੇ ਸੱਸ ਜੀ ਨਾ 2019 ਚ ਦੇਹਤ ਹੋਈ ਸੀਗੀ ਉਹਨਾਂ ਦੇ ਨਾਂ ਤੇ ਦਾਣੇ ਆਉਂਦੇ ਹੈਗੇ ਆ ਪਰ ਸਾਨੂੰ ਦਿੰਦੇ ਨਹੀਂ ਹੈਗੇ। ਤਾਂ ਕਿੰਨੇ ਦਾਣੇ ਆਉਂਦੇ ਆ? ਉਹਨਾਂ ਦੇ ਜਿੱਦਾਂ ਸਾਡੇ ਜਿੱਦਾਂ ਪੰਜ ਮੈਂਬਰ ਆ ਸਾਨੂੰ ਚਾਰ ਮੈਂਬਰਾਂ ਦੇ ਦਾਣੇ ਦਿੰਦੇ ਆ ਜੀ ਕਿੰਨੇ ਜੱਫਾ ਉਹਨਾਂ ਦਾਣੇ ਆ ਰਹੇ ਸਾਡੇ ਜਦੋਂ ਡੈਥ ਹੋਈ ਆ ਉਹਦੇ ਹੀ ਆਦੇ ਸਾਨੂੰ ਦਿੰਦੇ ਨਹੀਂ ਹੈ ਕਿ ਦਾਣੇ ਨਾਲ ਕੋਈ ਸਾਨੂੰ origignal ਪਰਚੀ ਦਿੰਦੇ ਜਿਹੜੀ ਕੰਪਿਊਟਰ 'ਚ ਨਿਕਲਦੀ ਆ ਸਾਨੂੰ ਹੱਥੀ ਪਰਚੀ ਕੱਟ ਕੇ ਦਿੰਦੇ ਜਦੋਂ ਅਸੀਂ ਪਰਚੀ ਮੰਗਦੇ ਆ ਤਾਂ ਸਾਨੂੰ ਬੋਲਦੇ ਆ ਪਰਚੀ ਨਹੀਂ ਦਿੰਦੇ ਜੀ ਕਿ ਉਹਨਾਂ ਦੀ ਡੈਥ ਹੋਈ ਆ ਹਾਂਜੀ ਸਰਕਾਰ ਵੱਲੋਂ ਬੰਦ ਕੀਤੇ ਗਿਆ ਕਿ ਦੀਪੂ ਹੋਲਡਰ ਵੱਲੋਂ ਬੰਦ ਦੀਪ ਦੀਪੂ ਹੋਲਡਰ ਵੱਲੋਂ ਬੰਦ ਕੀਤੇ ਸਰਕਾਰ ਵੱਲੋਂ ਦਾਣੇ ਆਉਂਦੇ ਆ ਜੀ ਸਾਡੇ ਸਰਕਾਰ ਵੱਲੋਂ ਆ ਰਹੇ ਹਾਂਜੀ ਹਾਂਜੀ ਸੁਵਿੰਦਰ ਤੌਰ ਦਾ ਨਾਮ ਵੀ ਮੈਂ ਕਿੰਨੇ ਮੈਂਬਰ ਨੇ ਕਹਿੰਦੇ ਸਹੀ ਪੰਜ ਮੈਂਬਰ ਆ ਠੀਕ ਹੈ ਤੇ ਬੀਗੂ ਹੋਲਡ ਰਿਹਾ ਕਿੰਨੇ ਆ ਮੈਂਬਰਾਂ ਦੇ ਨਾਲ ਮੈਂਬਰ ਦੇ ਨਾਲ ਖੁਦ ਰਹਿਣਾ ਹਾਂਜੀ ਦਿਖਾਉਂਦੇ ਆਪਾਂ ਇਸ ਦੇ ਅਧਿਕਾਰੀ ਦਾ ਨਾਮ ਹਾਂਜੀ ਗੁਰਵਿੰਦਰ ਸਿੰਘ ਨਾਮ ਹੈ ਜੀ ਕਿੱਥੇ ਦਾ ਰਹਿਣਾ ਹੈ ਪਿੰਡ ਟੱਕੋਂ ਜ਼ਿਲ੍ਹਾ ਹੁਸ਼ਿਆਰਪੁਰ ਜੀ ਅੱਜ ਸਾਰੇ ਲੋਕ ਇਕੱਠੇ ਹੋਏ ਨੇ ਕੀ ਕਾਰਨ ਹੈ ਇਹਦਾ ਕਾਰਨ ਹੈ ਜੀ ਇਹ ਡੀਪੂ ਹੋਲਡ ਰਿਹਾ ਸਾਡੇ ਮਦਨ ਲਾਲ ਤੇ ਉਹਦੀ ਜਿਹੜੀ ਮਤਲਬ ਕਿ ਜਿਹੜੀ ਉਹ 420 ਕਰ ਰਿਹਾ ਲੋਕਾਂ ਦੇ ਨਾਲ ਉਹਦੇ ਅਸੀਂ ਇਹ ਏਵਸ ਚ ਇਕੱਠੇ ਹੋਏ ਆ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਇੱਕ ਜਿਹੜੀ ਤੁਹਾਡੇ ਸਾਹਮਣੇ ਪਰਚੀ ਸ਼ੋ ਹੋ ਰਹੀ ਆ ਮੈਂ ਕੈਮਰਾਮੈਨ ਕਹਾਂਗਾ ਤੋ ਜੂਮ ਕਰਿਓ ਮੱਖਣ ਸਿੰਘ ਸਾਡੇ ਅ ਅਨ ਵਿਆਹਤਾ ਬੰਦਾ ਹੈ ਜੀ ਉਹਦੇ ਦੋ ਮਾਪੇ ਉਹਨਾਂ ਦੇ ਨਾਲ ਰਹਿੰਦੇ ਸੀਗੇ ਜੀ ਉਹਨਾਂ ਦੇ ਬਾਪ ਦੀ ਡੈਥ ਹੋਈ ਨੂੰ 7-8 ਸਾਲ ਹੋ ਗਿਆ ਜੀ ਤੇ ਮਾਤਾ ਦੀ ਡੈਥ ਹੋਈ ਨੂੰ 2.5 ਸਾਲ ਹੋ ਗਿਆ ਠੀਕ ਆ ਜੀ ਉਹਨੂੰ ਜਿਹੜੇ ਮਹੀਨੇ ਬਾਅਦ ਦਾਣੇ ਆਉਣੇ ਆ ਆਂਦੇ ਤਿੰਨਾ ਮੈਂਬਰਾਂ ਦੇ ਆ ਸਰਕਾਰ ਵੱਲੋਂ ਤੇ ਉਹ ਦਿੰਦੇ ਉਹਨੂੰ ਇੱਕ ਜਣੇ ਨੂੰ ਆ ਜੀ ਜਦੋਂ ਇਹ ਬੰਦੇ ਉਹਨਾਂ ਦੇ ਨਾਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਤਾਂ ਦੀਪੂ ਹੋਲਡਰ ਨਾਲੋਂ ਤੇ ਹੋਰ ਜਿਹੜੇ ਦੀਪੂ ਹੋਲਡਰ ਦੇ ਪਿੰਡ ਦੇ ਵਿੱਚ ਚੇਲੇ ਚਾਪਟੇ ਆ ਉਹ ਇਹਨਾਂ ਨੂੰ ਮੰਦਾ ਚੰਗਾ ਬੋਲਦੇ ਆ ਤੇ ਗਾਲੀ ਗਲੋਚ ਤੱਕ ਆਉਂਦੇ ਆ ਉਸ ਤੋਂ ਬਾਅਦ ਦੂਸਰੇ ਪੇਜ ਦੇ ਉੱਪਰ ਮੈਂ ਤੁਹਾਨੂੰ ਦੱਸਦਾ ਇਹ ਰਣਜੀਤ ਸਿੰਘ ਹਰਪ੍ਰੀਤ ਕੌਰ ਗੁਰਲੀਨ ਕੌਰ ਗੁਰਿੰਦਰ ਸਿੰਘ ਕੁਲਵੀਰ ਕੌਰ ਤੇ ਬਲਵਿੰਦਰ ਕੌਰ ਆ ਇਹਨਾਂ ਦੇ ਪਰਿਵਾਰ ਦੇ ਵਿੱਚ ਅ ਤਿੰਨ ਦੋ ਬੇਟੀਆਂ ਦੀ ਸ਼ਾਦੀ ਹੋ ਗਈ ਤੇ ਇੱਕ ਉਹਨਾਂ ਦੇ ਮਦਰ ਐਕਸਪਾਇਰ ਹੋ ਗਏ ਠੀਕ ਹੈ ਜੀ ਮਦਰ ਐਕਸਪਾਇਰ ਹੋ ਗਿਆ ਉਹਦੇ ਵੀ ਦਾਣੇ ਆਉਂਦੇ ਨੇ ਬੇਟੀਆਂ ਦੀ ਸ਼ਾਦੀ ਹੋ ਗਈ ਉਹਨਾਂ ਦੇ ਵੀ ਦਾਣੇ ਆਉਂਦੇ ਨੇ ਠੀਕ ਹੈ ਜੀ ਜਿਸ ਦਿਨ ਬੇਟੀਆਂ ਦੀ ਸ਼ਾਦੀ ਹੋਈ ਉਸ ਤੋਂ ਤੀਸਰੇ ਚੌਥੇ ਦਿਨ ਪੰਜਵੇਂ ਦਿਨ ਜਦੋਂ ਵੀ ਦਾਣੇ ਆਏ ਨਹੀਂ ਉਦੋਂ ਹੀ ਬੰਦ ਕਰ ਦਿੱਤੇ ਕਿ ਸਾਨੂੰ ਨਹੀਂ ਆਂਦੇ ਲੇਕਿਨ ਉਹਨਾਂ ਦੀ ਲਿਸਟ ਦੇ ਵਿੱਚ ਅੱਜ ਵੀ ਦਾਣੇ ਆ ਰਹੇ ਨੇ ਇਹਨਾਂ ਦੀ ਮਦਰ ਦੀ ਡੈਥ ਹੋਈ ਨੂੰ ਵੀ ਅਪ੍ਰੋਕਸੀਮੇਟਲੀ 3-4 ਸਾਲ ਹੋ ਗਏ ਨੇ ਤੇ ਇੱਕ ਇਹਨਾਂ ਦੀ ਬੇਟੀ ਦੀ ਸ਼ਾਦੀ ਹੋਈ ਨੂੰ 2.5-3 ਸਾਲ ਹੋ ਗਏ ਇੱਕ ਬੇਟੀ ਦੀ ਸ਼ਾਦੀ ਹੋਈ ਨੂੰ ਡੇਢ ਦੋ ਸਾਲ ਹੋ ਗਏ ਨੇ। ਕੀ ਕੰਪਲੇਂਟ ਵਗੈਰਾ ਕਿਤੇ ਕੰਪਲੇਂਟ ਵਗੈਰਾ ਇਸ ਦੀਪੂ ਹੋਲਡਰ ਨੂੰ ਅਸੀਂ ਡੇਢ ਦੋ ਸਾਲ ਪਹਿਲਾਂ 1 ਸਤੰਬਰ 2022 ਨੂੰ ਮੈਂ ਕਾਲ ਕਰਕੇ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਤੂੰ ਆਪਣੇ ਇਹਨਾਂ ਕਾਰਨਾਮਿਆਂ ਤੋਂ ਬਾਜ਼ ਆ ਜਾ ਤੇ ਲੇਕਿਨ ਉਹਨੇ ਉਸ ਟਾਈਮ ਇਸ ਚੀਜ਼ ਦਾ ਮਤਲਬ ਕਿ ਇੱਕ ਮਾਫੀ ਟਾਈਪ ਮੇਰੇ ਨਾਲ ਗੱਲ ਕੀਤੀ ਕਿ ਕੋਈ ਗੱਲ ਨਹੀਂ ਮੈਂ ਡੇਢ ਦੋ ਮਹੀਨਿਆਂ ਚ ਸਾਰਾ ਸ਼ਾਰਟ ਆਊਟ ਕਰਕੇ ਜਿੰਨੇ ਵੀ ਕਿਸੇ ਦੇ ਦਾਣੇ ਨਹੀਂ ਆਉਂਦੇ ਉਹ ਮੈਂ ਦਊਂਗਾ ਜਿਹੜੇ ਨਜਾਇਜ਼ ਆਉਂਦੇ ਉਹ ਮੈਂ ਘਟ ਦਊਂਗਾ ਠੀਕ ਹੈ ਜੀ ਉਸ ਤੋਂ ਬਾਅਦ ਚਲੋ ਅਸੀਂ ਉਹਨੂੰ ਟਾਈਮ ਟੂ ਟਾਈਮ ਅ ਬਾਈ ਫੇਸ ਇੱਥੇ ਆਇਓ ਨੂੰ ਯਾਦ ਕਰਵਾਉਂਦੇ ਸੀਗੇ ਲੇਕਿਨ ਕੱਲ ਜਦੋਂ ਉਸੇ ਤੇ ਦਾਣੇ ਦੇਣ ਆਇਆ ਤੇ ਅਸੀਂ ਉਹਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਦਾ ਬਿਹੇਵੀਅਰ ਜਿਹੜਾ ਸੀ ਸਾਡੇ ਨਾਲ ਬਹੁਤ ਹੀ ਨੈਗੇਟਿਵ ਸੀਗਾ ਤੇ ਜਿਹੜੇ ਉਹਦੇ ਪਿੰਡ ਦੇ ਵਿੱਚ ਉਹਦੇ ਚੇਲੇ ਚਾਪਟੇ ਆ ਸਾਥੀ ਉਹਦੇ ਜਿਹੜੇ ਉਹਦੇ ਨਾਲ ਪਾਚੀਆਂ ਕੱਟਦੇ ਆ ਜਾਂ ਦਾਣੇ ਦਿੰਦੇ ਆ ਮਤਲਬ ਖਾਣੇ ਵਾਲੇ ਆ ਉਹਦਾ ਹਿੱਸਾ ਨਾਲ ਰਲ ਕੇ ਉਹਨਾਂ ਨੇ ਵੀ ਸਾਨੂੰ ਬਹੁਤ ਮੰਦਾ ਚੰਗਾ ਬੋਲਿਆ ਤੇ ਇਸੇ ਕਰਕੇ ਅਸੀਂ মিডিਆ ਤੱਕ ਪਹੁੰਚ ਕੀਤੀ ਆ ਕੰਪਿਊਟਰ ਦੀ ਪਰਚੀ ਆਂਦੀ ਆ ਜਦੋਂ ਕੰਪਿਊਟਰ ਦੀ ਪਰਚੀ ਵਿੱਚੋਂ ਉਹਦੇ ਨਿਕਲਦੀ ਆ ਤਾਂ ਉਸੂੰ ਉਸੇ ਵੇਲੇ ਵਿਦਨ ਫਿਊਸ ਮਿਲੀਸੈਕੰਡ ਚਾਕੇ ਆਪਣੀ ਜੇਬ ਵਿੱਚ ਪਾ ਲੈਂਦਾ ਤੇ ਉਹਦੇ ਨਾਲ ਜਿਹੜਾ ਉਹਦਾ ਮਤਲਬ ਕਿ ਹਿੱਸੇਦਾਰ ਬੈਠਾ ਆ ਉਹ ਉਹਨੂੰ ਪਰਚੀ ਲਿਖ ਕੇ ਮੰਨ ਲਓ ਇਹ ਪਰਚੀ 5 ਮੈਂਬਰ 1 2 3 4 5 6 ਮੈਂਬਰਾਂ ਦੀ ਪਰਚੀ ਆਊਗੀ ਨਾ 6 ਮੈਂਬਰਾਂ ਦਾ ਨਾਮ ਆਊਗਾ 6 5 30 ਕਿਲੋ ਦਾਣੇ ਆ ਗਏ 1 ਮਾਂਥ ਦੇ ਠੀਕ ਆ ਜੀ ਉਹ ਕੀ ਕਰਦਾ 6 ਮੈਂਬਰਾਂ 'ਚੋਂ ਤਿੰਨਾਂ ਦਾ ਕੱਟ ਦਿੰਦਾ ਨਾਮ 5315 ਲਿਖ ਕੇ ਆਪਣੀ ਬਲੈਂਕ ਪਰਚੀ ਤੇ ਛੋਟੀ ਪਰਚੀ ਤੇ ਉਹਦੇ ਉੱਪਰ ਉਹਨਾਂ ਨੂੰ ਗਰਾਉਂਡ ਕਰਕੇ ਫੜਾ ਦਿੰਦਾ ਤੇ ਪਿੰਡ ਵਾਲੇ ਭੋਲੇ ਭਾਲੇ ਆ ਇਹ ਉਹਨਾਂ ਦੇ ਹੀ ਠਗੀ ਦਾ ਸ਼ਿਕਾਰ ਹੋਈ ਜਾ ਰਹੇ ਆ ਬਨੇਕ ਲੋਕ ਆ ਇਹਦੇ ਪਿੰਡ ਦੇ ਜਿਨ੍ਹਾਂ ਨਾਲ ਇਹੋ ਜਿਹਾ ਹੋ ਰਿਹਾ ਜੀ ਮੌਕੇ ਤੇ ਤਕਰੀਬਨ ਤਕਰੀਬਨ 20 22 ਮੈਂਬਰ ਜਿਹੜੇ ਮੌਕੇ ਤੇ ਬੈਠੇ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਵਿੱਚ ਕਿਸੇ ਦੇ ਵਿੱਚ ਦੋ ਮੈਂਬਰ ਆ ਕਿਸੇ ਦੇ ਵਿੱਚ ਤਿੰਨ ਆ ਕਿਸੇ ਦੇ ਵਿੱਚ ਇੱਕ ਆ ਉਹ ਨੇ ਤੇ ਬਾਕੀ ਇਹ ਜਿਹਨਾਂ ਦੀ ਅਸੀਂ ਡਿਟੇਲ ਨਹੀਂ ਲਈ ਜਾ ਮੰਨ ਲਓ ਅਸੀਂ ਖੁੰਝ ਗਏ ਜਾਂ ਜੇ ਪਰਦੇਚ ਨੇ ਉਹ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਜਦੋਂ ਆਈ ਸੀ ਕਹਿੰਦੇ ਸੀ ਕੱਪੜੇ ਜਵੇਂ ਇਦਾਂ ਦੇ ਕਰਦੇ ਆ ਉਹਨਾਂ ਨੂੰ ਨੱਥ ਪਾਈ ਜਾਊਗੀ ਲੱਗਦਾ ਕਿ ਤੁਹਾਡੇ ਪਿੰਡ ਵਿੱਚ ਇਹੋ ਜਿਹਾ ਕੁਝ ਹੋਇਆ ਦੇਖੋ ਜੀ ਇਹ ਜਿਹੜਾ ਆਮ ਆਦੀ ਪਾਰਟੀ ਤੋਂ ਹਣ ਕੋ ਪਹਿਲਾਂ ਤੋਂ ਇਹ ਚੱਲ ਰਿਹਾ ਸੀ ਜਿਸ ਦਿਨ ਆਮ ਆਦੀ ਪਾਰਟੀ ਆਈ ਆ ਪਹਿਲਾਂ ਵੀ ਅਸੀਂ ਕੋਸ਼ਿਸ਼ਾਂ ਕੀਤੀਆਂ ਸੀ ਲੇਕਿਨ ਉਦੋਂ ਤਾਂ ਬਿਲਕੁਲ ਵੀ ਕਿਸੇ ਦੀ ਸੁਣਵਾਈ ਨਹੀਂ ਸੀ ਲੇਕਿਨ ਹੁਣ ਅਸੀਂ ਜਦੋਂ ਫੂਡ ਇਨਸਪੈਕਟਰ ਸਾਹਿਬ ਨਾਲ ਗੱਲ ਕੀਤੀ ਉਹਨਾਂ ਨੇ ਕੱਲ ਵੀ ਉਹਨੂੰ ਹੈਂਡ ਫ੍ਰੀ ਕਰਕੇ ਮੈਂ ਫੋਨ ਤੇ ਗੱਲ ਕੀਤੀ ਉਹਨੇ ਉਹਨੂੰ ਤਗੀਦ ਕੀਤੀ ਕਿ ਜਿੰਨਿਆਂ ਦੇ ਦਾਣੇ ਪਿੰਡ ਚੋਂਦੇ ਆ ਸਾਰੇ ਵੰਡ ਕੇ ਆ ਠੀਕ ਹੈ ਜੀ ਫੂਡ ਇਨਸਪੈਕਟਰ ਸਾਹਿਬ ਬਹੁਤ ਵਧੀਆ ਨੇਚਰ ਦੇ ਨੇ ਅਸੀਂ ਉਹਨਾਂ ਦਾ ਆਦਰ ਕਰਦੇ ਆਂ ਇੱਜ਼ਤ ਕਰਦੇ ਆਂ ਲੇਕਿਨ ਉਹ ਬੰਦਾ ਫੂਡ ਇਨਸਪੈਕਟਰ ਨੂੰ ਵੀ ਟਿਚ ਨਹੀਂ ਜਾਣਦਾ ਅਸੀਂ ਤਾਂ ਸਰਕਾਰ ਤੋਂ ਹੀ ਮੰਗ ਕਰਦੇ ਆਂ ਕਿ ਸਰਕਾਰ ਤੇ ਤਾਂ ਅਸੀਂ ਤਾਂ ਯਕੀਨ ਕਰਾਂਗੇ ਇਸ ਕੱਪੜੇ ਦੀ ਵਿਜੀਲੈਂਸ ਜਾਂਚ ਕਰਵਾਈ ਜਾਵੇ ਇਹ ਇੱਕ ਪਿੰਡ ਦਾ ਮਸਲਾ ਨਹੀਂ ਸਾਡਾ ਤਾਂ ਪਿੰਡ ਬਹੁਤ ਛੋਟਾ ਜਿਹਾ ਹੈ ਜੀ ਇਸ ਇੱਕ ਇੱਕ ਬਲਾਕ ਦੇ ਵਿੱਚ ਕਰੋੜਾਂ ਰੁਪਏ ਦਾ ਘਪਲਾ ਔਰ ਪੂਰੇ ਪੰਜਾਬ ਦੇ ਵਿੱਚ ਇਹ ਕਰੋੜਾਂ ਤੋਂ ਅਰਬਾਂ ਤੱਕ ਪਹੁੰਚੇਗਾ ਔਰ ਇਹ ਸਰਕਾਰ ਨੂੰ ਹੀ ਚੂਨਾ ਲੱਗ ਰਿਹਾ ਕਿਹਦਾ ਦੇ ਦਿਆਂ ਕਿ ਸਰਕਾਰ ਕਹਿੰਦੀ ਸੀ ਕਿ ਟਾਂਕਰੀ ਵੇਚਿਆ ਸੀ ਘਰ ਘਰ ਆਟਾ ਦਵਾਵਾਂਗੇ ਇਹ ਗੱਲ ਇਹ ਤੇ ਪੂਰੀ ਕਣਕੀ ਨਹੀਂ ਸੇ ਉਹ ਦੇਖੋ ਜੀ ਸਰਕਾਰ ਜਦੋਂ ਦੇਣ ਆਵੇਗੀ ਉਹ ਲਾਹਪਾਤਰੀਆਂ ਦੀ ਮਰਜ਼ੀ ਆ ਪਰ ਉਹਨਾਂ ਨੇ ਰਾਸ਼ਨ ਲੈਣਾ ਹੈ ਕਿਉਂਕਿ ਅਸੀਂ ਤਾਂ ਕਹ ਲਓ ਪਿੰਡ ਦੇ ਵਿੱਚ ਇੱਕ ਸਮਾਜ ਸੇਵਾ ਵਾਲੇ ਆ ਸਾਨੂੰ ਨਾ ਅਸੀਂ ਇਸ ਚੀਜ਼ ਦੇ ਵਿੱਚ ਮਤਲਬ ਕਿ ਲਾਹਪਾਤਰੀ ਆ ਤੇ ਨਾ ਹੀ ਕਿਸੇ ਨੂੰ ਕੁਝ ਕਹਿਣ ਸੁਣਾਉਣ ਦੇ ਵਿੱਚ ਲਾਹਪਾਤਰੀ ਜਿਸ ਤਰ੍ਹਾਂ ਚਾਹਣਗੇ ਇਹਨਾਂ ਨੂੰ ਮਿਲ ਜਾਏਗਾ ਬਹੁਤ ਵਧੀਆ ਜੀ 70 ਸਾਲਾਂ ਤੋਂ 78 ਸਾਲਾਂ ਤੋਂ ਇੱਕ ਭਲਾ ਹੋ ਰਿਹਾ ਤੁਹਾਡੇ ਧਿਆਨ ਦੇ ਵਿੱਚ ਕਿੱਦਾਂ ਇਹ ਮਾਮਲਾ ਹੈ ਸਾਡੇ ਧਿਆਨ ਦੇ ਵਿੱਚ ਮਾਮਲਾ ਸਰ ਮੈਂ ਇਹਨਾਂ ਗੱਲਾਂ ਦੇ ਲਈ ਐਕਟਿਵ ਰਹਿੰਦਾ ਕਿ ਚਲੋ ਕਿਸੇ ਦਾ ਹੱਕ ਨਾ ਖਾਦਾ ਜਾਵੇ ਕੋਈ ਕਿਸੇ ਦਾ ਹੱਕ ਨਾ ਖਾਵੇ ਤੇ ਜਦੋਂ ਮੈਨੂੰ ਪਿੰਡ ਦੇ ਵਿੱਚੋਂ ਤਕਰੀਬਨ ਤਕਰੀਬਨ ਸੂਹ ਮਿਲਦੀ ਸੀ ਕਿ 오रिजिनल ਪਰਚੀ ਨਹੀਂ ਦਿੰਦੇ ਜਦੋਂ 오रिजिनल ਪਰਚੀ ਤੋਂ ਮੁਕਰ ਗਿਆ ਤਾਂ ਮੈਨੂੰ ਉਸ ਤੋਂ ਸ਼ੱਕ ਹੋਈ ਕਿ ਜੇ ਅਗਰ 오रिजिनल ਪਰਚੀ ਤੋਂ ਮੁਕਰਦੇ ਆ ਤਾਂ ਕੋਈ ਨਾ ਕੋਈ ਘਪਲਾਇਆ ਫੇਰ ਪੰਜਾਬ ਸਰਕਾਰ ਭਾਰਤ ਸਰਕਾਰ ਦੀ ਇਹ ਵੈਬਸਾਈਟ ਆ ਜੀ ਮੇਰਾ ਰਾਸ਼ਨ ਅਸੀਂ ਉਹਦੇ ਤੇ ਜਦੋਂ ਡਿਟੇਲ ਭਰੀ ਆ ਤੇ ਆ ਸਾਰੀ ਡਿਟੇਲ ਤੁਹਾਡੇ ਸਾਹਮਣੇ ਆ ਜੀ ਆ ਦੇਖੋ ਇਹ ਮੱਖਣ ਸਿੰਘ ਅਖੜਾਓ ਮੱਖਣ ਸਿੰਘ ਦੇ ਮਾਪੇ ਬਾਪ ਨੂੰ ਮੁੱਕੇ ਹੋਏ ਨੂੰ ਤਰਸੀਮ ਸਿੰਘ ਨੂੰ 8-10 ਸਾਲ ਹੋ ਗਏ ਨੇ ਚਰਨਕੌਰ ਨੂੰ ਵੀ 1.5-2 ਸਾਲ ਹੋ ਗਏ ਨੇ ਮੈਂ ਇਸ ਬੰਦੇ ਨੂੰ ਪਰਸਨਲੀ ਜਾਣਦਾ ਇਹ ਮੇਰਾ ਸਿਰੀ ਵੀ ਰਿਆ ਠੀਕ ਹੈ ਜੀ ਇਹਨੇ ਮੇਰੇ ਕੋਲ ਆ ਕੇ ਵੀ ਦੁੱਖੜੇ ਰੋਣੇ ਕਿ ਭਾਜੀ ਮੈਨੂੰ ਲੱਗਦਾ ਕਿ ਮੰਮੀ ਡੜੀ ਦਾ ਇਹਨਾਂ ਨੇ ਰਾਸ਼ਨ ਕਾਰਡ ਚੋਂ ਨਾਮ ਨਹੀਂ ਕਟਿਆ ਠੀਕ ਹੈ ਜੀ ਤੇ ਹੁਣ ਤੁਸੀਂ ਤੂੰ ਵੀ ਦੱਸ ਮੱਕਣ ਕਿੰਨੇ ਦਾਣੇ ਮਿਲਦੇ ਤੈਨੂੰ 1 ਮਹੀਨੇ ਦੇ 5 ਕਿਲੋ ਹਾਂ ਇਹਦੇ 15 ਕਿਲੋ ਬਣਦੇ ਨੇ ਇਹਨੂੰ 5 ਕਿਲੋ ਮਿਲਦੇ ਨੇ ਤੁਸੀਂ ਹੁਣ 10 ਸਾਲ ਦਾ ਹਿਸਾਬ ਲਾ ਲਓ ਕਿੰਨੇ ਬਣਦੇ ਆ ਜੀ ਜੀ ਮੱਕਣ ਜੀ ਇਹਨੂੰ ਪਿਆ ਕਿ ਮੇਰੇ ਦਾ ਮਦਰ ਪਾਦਰ ਧੋਖਾਇਆ ਉਹਨਾਂ ਦੇ ਦਾਣੇ ਕੱਟੋ ਹਾਂਜੀ ਕੀ ਕਹਿੰਦਾ ਕਿ ਉਹ ਕਹਿੰਦੇ ਕੱਟੇ ਗਏ ਜੀ ਤੁਹਾਡੇ ਮਦਰ ਪਾਦਰ ਲੋ ਜੇਕਰ ਫੇਰ ਵੀ ਹੱਲ ਹੁੰਦਾ ਤੁਸੀਂ ਇਹ ਵਾਅਦਾ ਮੁੱਦਾ ਚੱਕਿਆ ਜੇਕਰ ਨਹੀਂ ਕਰਾ ਲੈਂਦਾ ਤਾਂ ਕੀ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ ਜੀ ਅਸੀਂ ਦੇਖਾਂਗੇ 2 4 10 ਦਿਨ ਸਰਕਾਰ ਕੀ ਕਰਦੀ ਆ ਬਿਜਲੀਅਨਸ ਜਾਂਚ ਕੀ ਕਰਵਾਉਂਦੀ ਆ ਦੀ ਤੇ ਉਸ ਬ ਠੀਕ ਹੈ ਜੀ ਜਿੰਨੇ ਵੀ ਆ ਦੀਪੂ ਹੋਲਡਰ ਆ ਦੀਪੂ ਹੋਲਡਰ ਦੇ ਚੇਲੇ ਚਪਟੇ ਆ ਪਿੰਡ ਦੇ ਵਿੱਚੋਂ ਇੱਕ ਹੋਵੇ ਦੋ ਹੋਵੇ ਤਿੰਨ ਹੋਵੇ ਚਾਰ ਹੋਣ ਉਸ ਤੋਂ ਬਾਅਦ ਫੂਡ ਸਪਲਾਈ ਵਿਭਾਗ ਦੇ ਕੋਈ ਅਫਸਰ ਹੋਵੇ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ ਉਸ ਤੋਂ ਬਾਅਦ ਅਗਰ ਫੂਡ ਸਪਲਾਈ ਵਿਭਾਗ ਦੇ ਅਫਸਰ ਗਵਾਹੀ ਦਿੰਦੇ ਆ ਕਿ ਸਾਡੇ ਨਾਲ ਕੋਈ ਮੰਤਰੀ ਸੰਤਰੀ ਕੋਈ ਵੀ ਆ ਇਹਦੇ ਵਿੱਚ ਹਿੱਸੇਦਾਰ ਸਾਰਿਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕੀ ਨਾਮ ਹੈ ਜੀ ਮਦਨ لال ਜੀ ਮਦਨ لال ਜੀ ਕਿਹੜੇ ਪਿੰਡ ਦੇ ਜੀ ਬਣਾ ਈ ਟਕੋ ਜੀ ਤੇ ਡਿੱਪੂ ਵੀ ਕਰਦੇ ਹੋ ਪਿੰਡ ਦਾ ਪਿੰਡ ਵਾਲਿਆਂ ਨੇ ਤੁਹਾਡੇ ਤੇ ਇਲਜ਼ਾਮ ਲਗਾਇਆ ਹੈ ਕਿ ਤੇ ਮਦਨ لال ਜੀ ਆ ਸਾਡੇ ਦਾਣੇ ਖਾਈ ਜਾਂਦੇ ਆ ਜਿਹੜੇ ਵਰਗੇ ਉਹਨਾਂ ਦੇ ਵੀ ਕੁਝ ਲੋਕਾਂ ਦੇ ਜਿਹੜੇ ਆਂਦੇ ਆ ਉਹ ਦਿੰਦੇ ਨਹੀਂ ਕਿੰਨੀ ਸੱਚਾਈ ਹੈ ਸਰ ਤੁਸੀਂ ਜਿੱਦਾਂ ਕਰੋ ਤੁਸੀਂ ਜਾ ਕੇ ਨਾ ਜਿਹਨੂੰ ਮਰਜ਼ੀ ਪਤਾ ਕਰ ਸਕਦੇ ਆ ਪਿੰਡ ਦੇ ਸਰਪੰਚ ਤੋਂ ਲੰਬੜਦਾਰ ਤੋਂ ਜੀ ਅੱਜ ਤੇ ਕਿਸੇ ਦਾ ਕੋਈ ਦਾਣਾ ਨਹੀਂ ਖਾਦਾ ਜੀ ਸਿਰਫ ਗੱਲ ਇਹ ਆ ਕਿ ਇੱਕ ਦੋ ਬੰਦੇ ਲੱਗ ਰਹੇ ਆ ਠੀਕ ਹੈ ਜੀ ਉਹ ਆਪੋਜੀਸ਼ਨ ਵਾਲੇ ਆ ਜੀ ਉਹ ਚਾਹੁੰਦੇ ਆ ਪਸਾਣਾ ਠੀਕ ਹੈ ਜੀ ਇਸ ਕਰਕੇ ਕਰ ਰਿਹਾ ਹੋਰ ਕੋਈ ਗੱਲ ਨਹੀਂ ਕਿਸੇ ਨੂੰ ਕੋਈ ਦੂਜਾ ਨਹੀਂ ਜਦ ਮਰਜ਼ੀ ਚੈੱਕ ਕਰ ਸਕਦੇ ਆ ਕੋਈ ਮੇਰੇ ਖਿਲਾਫ ਕੋਈ ਦੂਜਾ ਵੀ ਕਰੇ ਮੈਂ ਜ਼ਿੰਮੇਵਾਰ ਹਾਂ। ਇਹ ਸੋਨਾਂ ਦਾ ਕਹਿਣਾ ਹੈ ਕਿ ਜਿਹੜੀ ਕੰਪਿਊਟਰ ਦੀ ਪਰਚੀ ਆਉਂਦੀ ਹੈ ਉਹ ਸਾਨੂੰ ਪਰਚੀ ਨਹੀਂ ਦਿੰਦੇ। ਸਰ ਮੈਂ ਪੂਰੀ ਪਰਚੀ ਦਿੰਦਾ ਹਾਂ। ਮੈਂ ਕੋਈ ਲਿਖ ਕੇ ਨਹੀਂ ਕਦੀ ਪਰਚੀ ਦਿੱਤੀ। ਜੋ ਵਿੱਚੋਂ ਨਿਕਲਦਾ ਉਹ ਪਰਚੀ ਦਿੰਦਾ। ਠੀਕ ਹੈ ਜੀ। ਮੇਰੇ ਕੋਲ ਪਰਚੀਆਂ ਵੀ ਉਹਨਾਂ ਤੋਂ ਲੈ ਕੇ ਪਰਚੀ ਫਿਰ ਦਾਨੇ ਦਿੰਦਾ। ਉਹਨਾਂ ਨੇ ਕਿਹਾ ਕਿ ਇਹਦੀ ਕੋਈ ਬਿਜ਼ਨਸ ਜਾਂਚ ਹੋਣੀ ਚਾਹੀਦੀ ਹੈ। ਤੁਸੀਂ ਜਾਂਚ ਲਈ ਤਿਆਰ ਹੋ ਜੀ। ਹਾਂ ਜੀ ਮੈਨੂੰ ਕੋਈ ਦਿੱਦਿਆ ਨਹੀਂ। ਮੈਂ ਕੋਈ ਦੂਸਰਾ ਜਾਂਚ ਕਰਾ ਨਹੀਂ ਕਰਾ ਸਕਦੇ ਆ ਜੀ। ਦੂਜੇ ਪਾਸੇ ਉਹਨਾਂ ਦਾ ਕਹਿਣਾ ਕਿ ਜਦੋਂ ਵੀ ਕੋਈ ਵੀ ਬਾਤ ਚੱਕਦਾ ਹੈ ਤਾਂ ਤੁਹਾਡੇ ਵਾਲੋਂ ਨਾਲ ਬਤਾਂਵਾਂਗੇ। ਸਰ ਅੱਜ ਤੇ ਤੁਸੀਂ ਜਾ ਕੇ ਜਰਾਤੀ ਜੋ ਉਹਨਾਂ ਨੂੰ ਪੜਕਾ ਦਿੰਦੇ ਆ ਔਰ ਮੈਂ ਤਾਂ ਦੇਕੇ ਹੀ ਨਹੀਂ ਮੈਂ ਤਾਂ ਰੱਖ ਕੇ ਹੀ ਖੁਸ਼ ਹਾਂ ਮੈਂ ਤਾਂ ਪਹਿਲਾਂ ਹੀ ਛੱਡ ਕੇ ਖੁਸ਼ ਹਾਂ ਕਿੰਨੇ ਦਾਣੇ ਟੋਟਲ ਮਤਲਬ ਇੱਕ ਪਰ ਪਰ ਸਾਨੂੰ ਕਿੰਨੇ ਬੰਦੇ ਆਏ ਪੰਜ ਕਿਲੋ ਆਦੇ ਆ ਜੀ ਪੱਕੇ ਕਿੰਨੇ ਕਾਰਡ ਬਣੇ ਹੋਏ ਸੋਰੇ ਕਾਰਡ ਹੈਗੇ ਆ ਜੀ 50 ਕੇ 52 ਕਾਰਡ 11 ਕਵਾਂਟਰ ਕਣ ਕਾ ਦਿੰਦੇ ਆ ਜੀ ਸਾਰੀ ਉਹਦੇ ਵਿੱਚੋਂ ਮੈਂ ਕੀ ਦੇਣਾ ਤਾਂ ਕੀ ਰੱਖਣਾ ਹੈ